ਲੋ ਜੀ, ਇੱਥੇ ਲੱਗ ਗਿਆ ਜਾਮ ਕਸੌਲ ਦੇ ਵਿੱਚ, ਖਤਰਨਾਕ ਪੂਰਾ। ਗੱਡੀ ਫਸ ਗਈ ਤੇ ਔਖਾ ਹੋ ਜਾਣਾ, ਪਰ ਅਸੀਂ ਕੱਢਤੀ ਹੁਣ। ਦੇਖ, ਥੋੜਾ ਸੇਫਟੀ ਦਾ ਜ਼ਰੂਰ ਧਿਆਨ ਰੱਖਿਓ ਹਨਾ, ਬਾਹਲਾ ਨੇੜੇ ਜਾਣ ਦੀ ਲੋੜ ਨਹੀਂ, ਐਵੇਂ ਪੈਰ ਪੂਰ ਫਿਸਲ ਗਿਆ ਤਾਂ ਔਖਾ ਹੋ ਜਾਣਾ। ਪਤਾ ਨਹੀਂ ਕੋਈ ਚੱਕਰ ਪਿਆ, ਉਹਨੇ ਸਕੂਟਰ ਹੀ ਰੋਕੀ ਤੋਂ ਗੱਡੀ ਬੈਕ ਲੈ ਕੇ ਗਿਆ, ਕੋਈ ਚੱਕਰ ਪਿਆ ਲੱਗਦਾ ਪਿੱਛੇ। ਬਾਹਲਾ ਰੋਡ ਖਰਾਬ ਹੋ ਗਿਆ ਇੱਧਰ। ਰੁਦਰ ਟੂਰਿਸਟ ਢਾਬਾ, ਇੱਥੇ ਖਾਣਾ ਖਾਵਾਂਗੇ ਥੋੜਾ ਚਿਰ, ਫਿਰ ਅੱਗੇ ਪਹੁੰਚ ਗਏ ਜੀ ਮਨੀਕਰਨ ਸਾਹਿਬ ਗੁਰਦੁਆਰਾ। ਉਹਦਾ ਗਰਮ ਪਾਣੀ ਇੱਥੇ ਨਾਲ ਹੀ ਠੰਡਾ ਉਹਦਾ, ਇੱਥੇ ਨਾਲ ਹੀ ਭਾਫਾਂ ਛੱਡਦਾ ਪਾਣੀ, ਦੇਖੋ ਕਿੰਨਾ ਪੂਰਾ ਗਰਮ ਆ। ਇੱਧਰ ਬੈਕ ਸਾਈਡ ਤੇ ਹੈਗਾ ਮੰਦਿਰ ਬਣਿਆ ਹੋਇਆ ਜੀ, ਇਹ ਪਾਣੀ ਪੂਰਾ ਉੱਬਲਦਾ ਪਾਣੀ ਜੀ।
Nigga, who that is, Yo, come on, man. It ain't hard to tell I'm the East Coast overdoser. Nigga, you're scared you're supposed to. Nigga.
Sat Sri ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਜੀ ਅੱਜ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ ਤੇ ਸਵੇਰੇ ਸਵੇਰੇ ਨਿਕਲਣ ਲੱਗੇ ਹਾਂ। ਸਾਡੇ ਤੋਂ ਇੱਥੇ ਸਫ਼ਰ ਹੈਗਾ 7-8 ਘੰਟਿਆਂ ਦਾ ਸਫ਼ਰ ਹੈਗਾ। ਦੂਜੀ ਟਨਲ ਆ ਗਈ ਆ। ਐਂ ਬਸ ਰਸਤਿਆਂ ਦਾ ਫਰਕ ਪੈਂਦਾ ਜੀ, ਟਨਲਾਂ ਦੇ ਵਿੱਚ ਦੀ ਵਿੱਚ ਦੀ ਹੁੰਦੇ ਹੁੰਦੇ। ਹੁਣ ਹਿਮਾਚਲੀਆਂ ਨੇ ਵੀ ਨਾ ਜਿਹੜਾ ਆ ਆਪਣੇ ਚੰਡੀਗੜ੍ਹ ਵਾਲਿਆਂ ਵਾਂਗੂ 60 ਦੀ ਸਪੀਡ ਦੀ ਲਿਮਟ ਬੰਨਤੀ। ਹੁਣ ਇਹ ਨਹੀਂ ਪਤਾ ਵੀ ਇਹਦਾ ਚਲਾਨ ਕੱਟਿਆ ਜਾਂਦਾ ਕਿ ਨਹੀਂ, ਇਹ ਤਾਂ ਬਾਅਦ ਚੋਂ ਫੋਨ ਦੀ ਜਦੋਂ ਘੰਟੀ ਵਜੂ ਉਦੋਂ ਹੀ ਪਤਾ ਲੱਗੂਗਾ। ਬਾਕੀ ਦੇਖਦੇ ਆ ਜੀ। ਵੈਸੇ ਸਪੀਡਾਂ ਤਾਂ ਸਾਰਿਆਂ ਦੀ ਵੱਧ ਨੇ ਉਰੇ, 60 ਤੋਂ ਉੱਤੇ ਹੀ ਜਾ ਰਹੀਆਂ ਨੇ। ਚਲੋ ਦੇਖਦੇ ਆ। ਬਾਕੀ ਵਿਊ ਦੇਖੋ ਕਿੰਨਾ ਘੈਂਟ ਆ ਉਰੇ। ਰੁਦਰ ਟੂਰਿਸਟ ਢਾਬਾ, ਹੁਣ ਇੱਥੇ ਖਾਣਾ ਖਾਵਾਂਗੇ ਥੋੜਾ ਚਿਰ, ਫਿਰ ਅੱਗੇ ਜਾ ਕੇ, ਕਿਉਂਕਿ ਮਿੱਤਰ ਪਿਆਰੇ ਨੂੰ ਹੁਣ ਲੱਗ ਗਈ, ਅੱਖਾਂ ਮਿਚਣ ਲੱਗ ਗਈਆਂ ਇਹਦੀਆਂ, ਹੁਣ ਇਹਨੂੰ ਚਾਹ ਚੂਹ ਪਿਆ ਦਈਏ। ਅੱਖਾਂ ਤੋਂ ਪੂਰਾ ਪਤਾ ਲੱਗਦਾ ਨੀਂਦ ਭਰੀ ਗਈ।
ਚਾਹ ਮੇਰੀ ਪਹਿਲਾਂ ਦੀ ਪਲਾਈ ਜਾਂਦੀ ਆ, ਮੈਂ ਟਿਕਿਆ ਰਹਿਣਾ ਵੀ ਹੁਣ ਕੰਮ ਖਰਾਬ ਹੋ ਗਿਆ।
ਹੁਣ ਕੰਮ ਅੱਗੇ ਕਿਤੇ ਵਧੀਆ ਸਟਾਪ ਤੇ ਰੋਕਾਂਗੇ, ਉੱਥੇ ਜਾ ਕੇ ਫਿਰ ਵਿਊ ਦਿਖਾਵਾਂਗੇ ਘੈਂਟ ਜਿਹਾ। ਲੋ ਜੀ, ਦੋ ਟੋਲ ਲੰਘੇ ਆਏ ਆ ਤੇ ਪੰਜ ਟਨਲਾਂ ਪਾਰ ਕਰ ਲਈਆਂ। ਰੋਡ ਰੂਡ ਦਾ ਕਾਫੀ ਨੁਕਸਾਨ ਹੋਇਆ ਇੱਧਰ, ਕਾਫੀ ਟੁੱਟੇ ਹੋਏ ਰੋਡ ਨੇ, ਦੁਬਾਰਾ ਬਣਾ ਰਹੇ ਆ। ਲੱਗਦਾ ਮੀਂਹ ਨਾਲ ਕਾਫੀ ਨੁਕਸਾਨ ਹੋਇਆ ਇੱਧਰ ਰੋਡਾਂ ਦਾ। ਕਾਫੀ ਟਾਈਮ ਬਾਅਦ ਆਇਆ ਮੈਂ ਤਾਂ ਇੱਥੇ ਇੱਧਰ। ਜਦ ਤਾਂ ਰੋਡ ਵਧੀਆ ਪਿਆ ਸੀ, ਪਰ ਹੁਣ ਬਹੁਤ ਟੁੱਟੇ ਹੋਏ ਰੋਡ ਨੇ। ਆਹ ਦੇਖੋ, ਆ ਗਿਆ ਜੀ ਸੁੰਦਰ ਨਗਰ ਕਹਿੰਦੇ ਜੀ ਇਹਨੂੰ, ਸੁੰਦਰ ਨਗਰ ਕਹਿੰਦੇ ਆ। ਫਿਲਮਾਂ 'ਚ ਜਿਹੜਾ ਸੁੰਦਰ ਨਗਰ ਬਹੁਤ ਮਸ਼ਹੂਰ ਹੁੰਦਾ ਸੀ, ਇਹ ਉਹ ਸੁੰਦਰ ਨਗਰ ਆ ਜੀ। ਬਾਹਲਾ ਰੋਡ ਖਰਾਬ ਹੋ ਗਿਆ ਇੱਧਰ, ਰੋਡ ਖਰਾਬ ਹੀ ਆ ਜੀ ਇੱਧਰ। ਆਪਣਾ ਮੀਂਹ ਮੂੰਹ ਦੇਖ ਕੇ ਆਓ ਇਹਦਾ ਹੈ ਨਾ। ਤੇ ਵਾਹਵਾ ਰੋਡ ਰੂਡ ਟੁੱਟੇ ਲੱਗਦੇ ਆ, ਖਾਸਾ ਨੁਕਸਾਨ ਹੋਇਆ ਇੱਧਰ ਲੱਗਦਾ, ਰੋਡ ਅੱਧਾ ਹੀ ਰਹਿ ਗਿਆ।
ਪਹਾੜੀ ਪੱਥਰ ਹੀ ਪੱਥਰ ਗਿਰੇ ਪਏ ਨੇ, ਕਾਫੀ ਪੱਥਰ ਗਿਰੇ ਆ ਮੀਂਹ ਕਾਰਨ ਉੱਥੇ। ਸਿੱਧੀ 11 ਨੰਬਰ ਆ ਗਈ ਜੀ ਟਨਲ। ਬਾਕੀ ਟਨਲਾਂ ਉਹ ਥੋੜ੍ਹੀਆਂ ਜਿਹੀਆਂ ਮਤਲਬ ਚੱਲ ਨਹੀਂ ਰਹੀਆਂ, ਬਾਕੀ ਟਨਲਾਂ ਬੰਦ ਨੇ, ਫਿਰ ਵਿੱਚ ਦੀ ਰਾਹ ਕੱਢਿਆ ਇਹਨਾਂ ਨੇ ਤੇ ਸਿੱਧੀ 11 ਨੰਬਰ ਟਨਲ ਤੇ ਆਏ ਆ 5 ਨੰਬਰ ਤੋਂ। ਨਹੀਂ ਤਾਂ ਬਹੁਤ ਸ਼ਾਰਟਕਟ ਪੈਣਾ ਸੀ, ਥੋੜ੍ਹਾ ਲੰਬਾ ਘੁੰਮ ਕੇ ਆਏ ਆ ਕਿਉਂਕਿ ਉਹ ਟਨਲਾਂ ਬੰਦ ਹੋ ਗਈਆਂ ਨੇ, ਪਤਾ ਨਹੀਂ ਕਿਸ ਕਾਰਨ ਕਰਕੇ, ਉਹ ਪਤਾ ਨਹੀਂ। ਬਾਕੀ ਜਾ ਰਹੇ ਆ। ਇਹ ਜਗ੍ਹਾ ਦਿੱਤੀ ਇੱਥੋਂ ਜੀ, ਤੇ ਟਨਲ ਦੇ ਨਾਲ ਇੱਕ ਹੋਰ ਟਨਲ ਲੱਗ ਗਈ। ਪਤਾ ਨਹੀਂ ਕੋਈ ਚੱਕਰ ਪਿਆ, ਉਹਨੇ ਸਕੂਟਰੀ ਰੋਕੀ ਤੋਂ ਗੱਡੀ ਬੈਕ ਲੈ ਕੇ ਗਿਆ, ਕੋਈ ਚੱਕਰ ਪਿਆ ਲੱਗਦਾ ਪਿੱਛੇ। ਉੱਧਰੋਂ ਸਿੱਧਾ ਮਨਾਲੀ ਨੂੰ ਰੋਡ ਲੰਘ ਗਿਆ ਤੇ ਇੱਧਰ ਨੂੰ ਮਨੀਕਰਨ ਸਾਹਿਬ ਨੂੰ ਪੈ ਗਿਆ। ਇੱਕ ਰੋਡ ਉੱਧਰੋਂ ਸਿੱਧਾ ਜਿਹੜਾ ਹਾਈਵੇ ਵੱਡਾ ਬਣਾਇਆ ਹੋਇਆ ਇਹਨਾਂ ਨੇ, ਉਹ ਲੰਘ ਗਿਆ ਮਨਾਲੀ ਨੂੰ, ਤੇ ਛੋਟਾ ਰੋਡ ਇੱਧਰ ਨੂੰ ਪੈ ਜਾਂਦਾ ਮਨੀਕਰਨ ਸਾਹਿਬ ਨੂੰ। ਤੇ ਥੋੜ੍ਹਾ ਕੰਜਸਟਡ ਜਿਹਾ ਰੋਡ ਆ, ਯਾਨੀ ਉੱਥੇ ਜਿਵੇਂ ਖੁੱਲ੍ਹ ਕੇ ਗੱਡੀ ਚਲਾ ਰਹੇ ਸੀ, ਇੱਥੇ ਥੋੜ੍ਹਾ ਦੇਖ ਕੇ ਚਲਾਉਣੀ ਪੈ ਰਹੀ ਕਿਉਂਕਿ ਸਿੰਗਲ ਵੇ ਹੀ ਆ, ਡਬਲ ਸੜਕ ਨਹੀਂ, ਸਿੰਗਲ ਸੜਕ ਹੀ ਆ, ਤੇ ਉਸ ਹਿਸਾਬ ਨਾਲ ਗੱਡੀ ਚਲਾਉਣੀ ਪੈ ਰਹੀ। ਨਾਲ ਨਾਲ ਪਾਣੀ ਜਾ ਰਿਹਾ ਸਾਡੇ, ਵਿਊ ਬੜਾ ਸੋਹਣਾ ਆ ਰਿਹਾ। ਦੇਖੋ ਜੀ ਇੱਥੇ ਦਾ ਵਿਊ ਚੈੱਕ ਕਰੋ, ਹਰਾ ਹੀ ਹਰਾ, ਹਰਾ ਹੀ ਘੈਂਟ ਵਿਊ ਆ ਜੀ। ਇਹ ਸਭ ਤੋਂ ਪੁਰਾਣੀ ਟਨਲ ਆ। ਗੱਡੀ ਦਾ ਸ਼ੀਸ਼ਾ ਥੋੜ੍ਹਾ ਖਰਾਬ ਆ, ਚੱਜ ਨਾਲ ਦਿਖ ਨਹੀਂ ਰਿਹਾ। ਇਹ ਸਭ ਤੋਂ ਪੁਰਾਣੀ ਟਨਲ ਆ ਮਨੀਕਰਨ ਸਾਹਿਬ ਰਾਹ ਜਾਣ। ਤੇ ਛੋਟੇ ਹੁੰਦੇ ਵੀ ਅਸੀਂ ਇਹ ਟਨਲਾਂ ਤੋਂ ਨਿਕਲੇ ਆ। ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਵੀ ਇਹ ਟਨਲ ਦੇਖੋ ਆ ਗਈ, ਬਹੁਤ ਲੰਬੀ ਟਨਲ ਆ, ਇਹ ਸਭ ਤੋਂ ਪੁਰਾਣੀ ਟਨਲ ਆ ਜੀ ਇਹ, ਬਹੁਤ ਲੰਬੀ, ਘੱਟੋ ਘੱਟ 3-4 ਮਿੰਟ ਦੀ ਟਨਲ ਆ। 31 ਕਿਲੋਮੀਟਰ ਰਹਿ ਗਿਆ ਆ, ਇੱਥੇ ਦਿਖ ਰਿਹਾ। 1 ਘੰਟਾ 22 ਮਿੰਟ ਚ ਬਸ ਪਹੁੰਚ ਜਾਣਾ ਸੀ। ਪਾਰਵਤੀ ਫੂਡਸ ਫਾਸਟ ਫੂਡ ਦੇ ਚਾਹ ਚੂਹ ਪੀਣੀ ਆ ਉਰੇ, ਚਾਹ ਕੌਫੀ ਪੀ ਕੇ ਤੁਰਾਂਗੇ। ਵਿਊ ਚੈੱਕ ਕਰੋ ਨਾਲੇ, ਸਾਨੂੰ ਵਿਊ ਬੜਾ ਘੈਂਟ ਲੱਗਿਆ। ਥੱਲੇ ਪਾਣੀ ਦੇ ਕੋਲ ਜਾ ਕੇ ਜਮਾਂ ਹੀ ਤੇ ਬੈਠਣ ਨੂੰ ਵਧੀਆ ਬਣਿਆ ਹੋਇਆ ਸਿਸਟਮ। ਇਹ ਪੂਰਾ ਵਿਊ, ਪੂਰਾ ਘੈਂਟ ਵਿਊ ਆ, ਵਿਊ ਚੈੱਕ ਕਰੋ, ਨਜ਼ਾਰਾ। ਕਿਆ ਠੰਡੀ ਹਵਾ ਚੱਲਦੀ ਹੈ, ਠੰਡੀ ਹਵਾ ਚੱਲਦੀ ਹੈ ਪੂਰੀ, ਮਜ਼ਾ ਆ ਰਿਹਾ। ਥੋੜਾ ਸੇਫਟੀ ਦਾ ਜ਼ਰੂਰ ਧਿਆਨ ਰੱਖਿਓ ਹਨਾ, ਬਾਹਲਾ ਨੇੜੇ ਜਾਣ ਦੀ ਲੋੜ ਨਹੀਂ, ਐਵੇਂ ਪੈਰ ਪੂਰ ਫਿਸਲ ਗਿਆ ਤਾਂ ਔਖਾ ਹੋ ਜਾਂਦਾ, ਸੱਟ ਫੇਟ ਤੋਂ ਬਚਾ ਕੇ। ਪਰ ਉੱਦਾਂ ਪੂਰਾ ਨਜ਼ਾਰਾ, ਪੂਰੀ ਠੰਡੀ ਹਵਾ ਹੈ, ਪੂਰਾ ਘੈਂਟ ਕੰਮ ਆ। ਤਾਂ ਕਹਿੰਦੀ ਆ ਇੱਕ ਮਾਤਾ ਉਰੇ, ਮਾਤਾ ਕਹਿੰਦੀ ਵੀ ਥੱਲੇ ਜਾਣ ਦਾ ਚਲਾਨ ਵੀ ਆ, ਵੀ ਪਾਣੀ ਕਦੋਂ ਵੀ ਭਰ ਸਕਦਾ, ਵੱਧ ਸਕਦਾ ਪਾਣੀ ਇੱਥੇ, ਵੀ ਥੋੜਾ ਧਿਆਨ ਨਾਲ, ਪੁਲਿਸ ਮਾੜੀ ਮੋਟੀ ਰੋਕ ਟੋਕ ਕਰਦੀ ਆ ਉਰੇ।
ਪਹਾੜੀਆਂ ਦੀ ਥੋੜ੍ਹੀ ਔਖੀ ਆ, ਜਿਵੇਂ ਉਹ ਥੱਲਿਓਂ ਚੱਕ ਕੇ ਥੈਲਾ ਰੇਤੇ ਦਾ ਲਿਆਉਂਦੇ ਨੇ ਇੱਧਰ, ਕਿਉਂਕਿ ਰੇਤਾ ਵਿੱਚੋਂ ਨਿਕਲਦਾ ਇਹਦੇ, ਹੈ ਨਾ ਜੀ, ਉੱਥੇ ਇਕੱਠਾ ਹੁੰਦਾ ਤੇ ਉੱਥੋਂ ਭਰ ਕੇ ਲਿਆਉਂਦੇ ਨੇ। ਲਾਈਫ ਤਾਂ ਇਹਨਾਂ ਦੀ ਵਿਚਾਰਿਆਂ ਦੀ ਔਖੀ ਆ ਥੋੜ੍ਹੀ ਜਿਹੀ, ਪਰ ਠੀਕ ਆ, ਚਲੋ ਜੀ ਰਹੇ ਨੇ ਰੱਬ ਦੀ ਮਿਹਰ ਨਾਲ। ਨਾਲਾ ਗਾਉਂ ਆ ਇਹ, ਛੋੜ ਨਾਲਾ ਪਿੰਡ ਪੈਂਦਾ ਜੀ ਕੋਈ ਇਹ। ਇਹ ਕਹਿੰਦੇ ਇੱਥੇ ਜ਼ਰੂਰ ਜਾਓ ਜਗ੍ਹਾ ਤੇ, ਤੁਹਾਡਾ ਜਾ ਕੇ ਜੀ ਬਹੁਤ ਲੱਗਣਾ ਉਰੇ ਆਹ ਜਗ੍ਹਾਵਾਂ ਤੇ। ਆਹ ਜਗ੍ਹਾ ਤੇ ਇਹ ਮਾਹੂਤੀ ਨਾਗ ਟੈਂਪਲ ਆ, ਕਹਿੰਦੇ ਇੱਥੇ ਅਸਲੀ ਸੱਪ ਨੇ ਉਰੇ, ਅਸਲੀ ਸੱਪ ਰਹਿੰਦੇ ਨੇ ਇੱਥੇ ਆਹ ਜਗ੍ਹਾ ਤੇ। ਮਤਲਬ ਖਤਰਨਾਕ ਪਲੇਸਾਂ ਨੇ ਪੂਰੀਆਂ ਅਲੱਗ-ਅਲੱਗ, ਇੱਥੇ ਜਾ ਸਕਦੇ ਆ, ਟਰੈਕਿੰਗ ਕਰ ਸਕਦੇ ਆ ਆਪਾਂ। ਜ਼ਿਆਦਾ ਜ਼ਿਆਦਾ ਨਹੀਂ ਹੈਗੀ, ਕਹਿੰਦੇ ਵੀ ਅੱਧੇ ਘੰਟੇ ਦੀ ਟਰੈਕਿੰਗ ਆ ਨੇ ਬਸ ਇਹ। ਅੱਧੇ ਅੱਧੇ ਘੰਟੇ ਦੀ ਗੱਡੀ ਕਾਫੀ ਉੱਪਰ ਤੱਕ ਚਲੇ ਜਾਂਦੀ ਆ। ਮੁੜ ਕੇ ਇੱਥੋਂ ਬਾਗ ਤੋਂ ਜੀ ਲਿਜਾ ਰਹੇ ਨੇ ਉੱਪਰ। ਦੇਖੋ ਜੀ ਧਿਆਨ ਨਾਲ।
ਉਹ ਨਾਸ਼ਪਾਤੀ ਲੈ ਕੇ ਜਾ ਰਹੇ।
ਨਾਸ਼ਪਾਤੀ ਤੇ ਸੇਬ ਵੀ ਲੈ ਕੇ ਜਾ ਰਹੇ ਨਾਲ?
ਨਹੀਂ ਨਹੀਂ, ਸੇਬ ਕੱਚੇ ਅਜੇ, ਇਹਦਾ ਮੌਸਮ ਨਹੀਂ ਹੋਇਆ, ਇਹ ਅਜੇ ਉਹ ਹੋ ਰਹੇ।
ਅੱਛਾ ਜੀ, ਨਾਸ਼ਪਾਤੀ ਲੈ ਕੇ ਜਾ ਰਹੇ ਨਾਲ। ਨਾਲ ਅੰਕਲ ਤੇ ਆਂਟੀ ਆ, ਦੋ ਹੀ ਜਣੇ ਨੇ। ਬਕਟ ਉੱਪਰ ਤੱਕ ਭਰੀ ਹੋਈ ਸੀ, ਤਾਂ ਵੀ ਉੱਪਰ ਲੈ ਕੇ ਚੜ੍ਹ ਗਏ। ਵਧੀਆ ਮਤਲਬ ਸਟੈਮਿਨਾ ਇੱਥੇ ਦੇ ਬਜ਼ੁਰਗਾਂ 'ਚ। ਖਤਰਨਾਕ ਪੂਰਾ, ਗੱਡੀ ਫਸ ਗਈ ਤੇ ਔਖਾ ਹੋ ਜਾਣਾ, ਪਰ ਅਸੀਂ ਕੱਢਤੀ ਹੁਣ। ਦੇਖੀ ਵੀ ਗੱਡੀ ਲੰਘ ਗਈ ਤਾਂ ਅਸੀਂ ਕੱਢ ਲਾਂ।
ਆਪਣੇ ਪਿੱਛੇ ਕੋਈ ਨਹੀਂ ਆ ਰਿਹਾ।
ਉਹ ਆਪਾਂ ਨੂੰ ਦੇਖਣ ਦੇ ਆ ਉੱਥੇ। ਪਿੱਛੇ ਗੱਡੀਆਂ ਦੀ ਲਾਈਨ ਹੀ ਲੱਗ ਗਈ ਸੀ ਕਹਿੰਦੇ ਜੀ, ਡਰਦੇ ਹੀ ਲੋਕ ਕਹਿੰਦੇ ਗੱਡੀ ਨਾ ਫਸ ਜਾਣਾ ਸੀ, ਫਿਰ ਰੱਬ ਦਾ ਨਾਮ ਲੈ ਕੇ ਖਿੱਚਤੀ ਨਾਲ ਹੀ, ਫਿਰ ਗੱਡੀਆਂ ਕਹਿੰਦੇ ਮਗਰੇ ਆ ਗਈਆਂ। ਆ ਗਿਆ, ਇਹਨੂੰ ਕਹਿੰਦੇ ਨੇ ਜੀ ਕਸੌਲ। ਪਹੁੰਚ ਗਿਆ ਸੀ ਕਸੌਲ 'ਚ, ਬੜਾ ਸੋਹਣਾ। ਲੋ ਜੀ, ਇੱਥੇ ਲੱਗ ਗਿਆ ਜਾਮ ਕਸੌਲ ਦੇ ਵਿੱਚ, ਤਕੜਾ ਜਾਮ ਆ। ਇੱਕ ਬੱਸ ਵਾਲੇ ਵੀਰ ਨੇ ਮੂਹਰੇ ਬੱਸ ਲਿਆ ਕੇ ਫਸਾ ਲਈ, ਉਹਦੇ ਕਰਕੇ। ਪਹੁੰਚ ਗਏ ਜੀ ਮਨੀਕਰਨ ਸਾਹਿਬ ਗੁਰਦੁਆਰਾ, ਕਰੋ ਦਰਸ਼ਨ ਜੀ। ਕਿਆ ਨਜ਼ਾਰਾ ਹੋ ਰਿਹਾ ਦਾ ਦੇਖੋ। ਜਦੋਂ ਇੱਥੇ ਵਾਹਵਾ ਪਾਣੀ ਆਇਆ ਸੀ ਇੱਥੇ, ਜਦੋਂ ਬਾੜ ਆਈ ਸੀ ਉੱਪਰ ਤੱਕ ਪਾਣੀ ਆ ਗਿਆ ਸੀ, ਪਰ ਇਹ ਪੁਲ ਬਚ ਗਿਆ ਸੀਗਾ, ਇਹਨੂੰ ਕੁਝ ਨਹੀਂ ਹੋਇਆ ਸੀ। ਬਾਕੀ ਜੋ ਮਾਲਕ ਚਾਹੇ ਉਹੀ ਹੁੰਦਾ। ਇਸ਼ਨਾਨ ਘਰ ਆ ਜੀ, ਪੂਰਾ ਗਰਮ ਪਾਣੀ ਨਾਲ ਇਸ਼ਨਾਨ ਕਰਦੇ ਨੇ ਲੋਕ ਇੱਥੇ। ਆਹ ਗੁਰਦੁਆਰਾ ਸਾਹਿਬ ਜਾਣ ਨੂੰ ਰਸਤਾ ਬਣਾਇਆ ਉੱਪਰ।
ਇੱਥੇ ਕਮਰੇ ਲਈ ਜੀ ਬਾਬਾ ਜੀ ਆਉਣਗੇ, ਉਹ ਕਮਰੇ ਦੇਣਗੇ ਇੱਥੇ ਆ ਕੇ। ਰੂਮ 'ਚ ਚੱਲੇ ਅੰਦਰ। 189, 189 ਨੰਬਰ ਰੂਮ ਮਿਲਿਆ ਤੇ ਨੰਬਰ ਰੂਮ ਖੋਲ ਵੀ ਮਿੱਤਰ ਪਿਆਰੇ। ਲਓ ਜੀ, ਆਹ ਰੂਮ ਆ ਜੀ। ਇਹ ਕਮਰੇ ਨੇ ਗੁਰਦੁਆਰਾ ਸਾਹਿਬ ਦੇ ਜੀ, ਤੇ ਸਾਹਮਣੇ ਉਹ ਬਾਥਰੂਮ ਬਣੇ ਹੋਏ ਆ, ਤੇ ਇੱਥੋਂ ਨਾਲ ਹੀ ਵਿਊ ਦਿਖਦਾ ਵਧੀਆ। ਇਹ ਪਾਣੀ ਦੀਆਂ ਆਵਾਜ਼ਾਂ ਵਧੀਆ ਆਉਂਦੀਆਂ ਨੇ। ਇੱਕ ਸਰੋਵਰ ਉਹ ਸਾਹਮਣੇ ਬਣਿਆ ਜੀ, ਤੇ ਸਾਧ ਸੰਗਤ ਸਾਰੀ ਉੱਥੇ ਵੀ ਇਸ਼ਨਾਨ ਕਰਦੀ ਹੈ, ਤੇ ਬਾਕੀ ਅੰਦਰਲੀ ਸਾਈਡ ਵੀ ਸਰੋਵਰ ਹੈਗਾ। ਅੰਦਰ ਦੀ ਅੰਦਰ ਰਾਹ ਬਣਾਇਆ ਹੋਇਆ ਵਿੱਚ ਦੀ, ਛੋਟੇ ਛੋਟੇ ਜਿਹੇ ਰਾਹ ਬਣੇ ਹੋਏ ਨੇ, ਘੈਂਟ ਆ। ਵਿੱਚੋਂ ਵਿੱਚ ਦੀ ਰਾਹ ਪਤਾ ਨਹੀਂ ਲੱਗਦਾ ਕਿੱਧਰ ਕਿੱਧਰ ਨੂੰ ਨਿਕਲਦਾ, ਦੇਖ ਕੇ ਜਾਣਾ ਪੈਂਦਾ। ਆ ਗਏ ਥੱਲੇ ਜੀ, ਆ ਜਾਂਦੇ ਹੁਣ ਬਾਜ਼ਾਰ 'ਚ, ਥੋੜ੍ਹਾ ਸਮਾਨ ਲੈ ਕੇ ਆਉਣਾ। ਨਾਲ ਹੀ ਪੌੜੀਆਂ ਚੜ੍ਹ ਕੇ ਇੱਧਰ ਬਾਜ਼ਾਰ ਆ ਜੀ, ਨਾਲ ATM ਵੀ ਹੈਗਾ। ਤੇ ਬਾਜ਼ਾਰ 'ਚ ਆ ਗਏ, ਜੇ ਕੋਈ ਸਮਾਨ ਲੈਣਾ, ਨੇੜੇ ਹੀ ਆ ਬਿਲਕੁਲ, ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਬਾਜ਼ਾਰ। ਆ ਮੰਦਿਰ ਜਾਣ ਦਾ ਰਸਤਾ ਜੀ ਥੱਲੇ। ਦੁਕਾਨਾਂ ਹੀ ਦੁਕਾਨਾਂ ਯਾਰ, ਪੂਰਾ ਬਾਜ਼ਾਰ ਲੱਗਦਾ ਚੀਜ਼ਾਂ ਦਾ। ਛੋਟੀਆਂ ਛੋਟੀਆਂ ਗਲੀਆਂ ਨੇ, ਵਧੀਆ ਬਾਜ਼ਾਰ ਆ। ਥੋੜ੍ਹੀ ਆਹ ਮਹੀਨੇ ਭੀੜ ਵੀ ਘੱਟ ਹੁੰਦੀ ਆ, ਆਰਾਮ ਨਾਲ ਦਰਸ਼ਨ ਹੁੰਦੇ ਨੇ। ਤੇ ਬਾਕੀ ਛੁੱਟੀਆਂ ਹੁੰਦੀਆਂ ਨੇ ਜਵਾਕਾਂ ਨੂੰ, ਜੂਨ ਦੇ ਮਹੀਨੇ ਥੋੜ੍ਹੀ ਜਿਹੀ ਭੀੜ ਜ਼ਿਆਦਾ ਹੁੰਦੀ ਆ, ਇੱਥੇ ਰਸ਼ ਵੀ ਜ਼ਿਆਦਾ ਹੁੰਦਾ ਉਦੋਂ। ਫਿਰ ਕਮਰੇ ਮੁਸ਼ਕਿਲ ਨਾਲ ਥੋੜ੍ਹੇ ਮਿਲਦੇ ਆ, ਨਹੀਂ ਤਾਂ ਆਹ ਮਹੀਨੇ ਤਾਂ ਆਰਾਮ ਨਾਲ ਕਮਰੇ ਮਿਲ ਜਾਂਦੇ ਨੇ ਪਰਿਵਾਰ ਨੂੰ ਤਾਂ ਸੌਖੇ, ਉਦੋਂ ਵੀ ਸੌਖੇ ਹੀ ਮਿਲ ਜਾਂਦੇ ਨੇ, ਐਸੀ ਗੱਲ ਨਹੀਂ ਜੀ। ਤੇ ਆਹ ਠੰਡੀ ਗੁਫਾ ਨੂੰ ਰਾਹ ਜਾਂਦਾ ਆਹ ਵਾਲਾ, ਇੱਥੋਂ ਠੰਡੀ ਗੁਫਾ ਨੂੰ ਰਾਹ ਆ ਜਾਂਦਾ, ਤੁਹਾਨੂੰ ਸਵੇਰੇ ਦਿਖਾਵਾਂਗੇ ਸਾਰਾ ਕੁਛ। ਗੁਫਾ ਅਸੀਂ ਜਾਣਾ ਸੀ ਅੱਜ, ਪਰ ਅਸੀਂ ਜੋ ਘਰੋਂ ਤਾਂ ਟਾਈਮ ਨਾਲ ਤੁਰੇ ਸੀ, ਪਰ ਫਿਰ ਰਸਤੇ ਰੁਕਦੇ ਰੁਕਦੇ ਲੇਟ ਹੋ ਗਏ। ਬਾਕੀ ਰੋਡ ਵੀ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਇੱਧਰ। ਤੇ ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਨਹੀਂ ਤਾਂ ਅੱਜ ਜਾਣਾ ਹੀ ਠੰਡੀ ਗੁਫਾ 'ਚ, ਕੱਲ੍ਹ ਨੂੰ ਜਾਵਾਂਗੇ ਸਾਝਰੇ ਸਾਝਰੇ, ਕਿਉਂਕਿ 1.5-2 ਘੰਟੇ ਜਾਣ ਨੂੰ ਲੱਗਦੇ, 1.5-2 ਘੰਟੇ ਹੀ ਆਉਣ ਨੂੰ ਲੱਗਦੇ ਨੇ, ਤੇ ਉਸ ਕਰਕੇ ਟਾਈਮ ਜ਼ਿਆਦਾ ਚਾਹੀਦਾ ਉਹਦੇ ਲਈ।
ਬਾਜ਼ਾਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ ਜੀ ਇੱਥੋਂ। ਦਿਖਾਉਂਦੇ ਆ ਤੁਹਾਨੂੰ ਨਾਲ ਨਾਲ ਜਾ ਕੇ। ਨਾਲ ਹੀ ATM ਦੀ ਇੱਥੇ ਸੁਵਿਧਾ ਵੀ ਹੈਗੀ ਆ। ਆਹ ਗੇਟ ਆ ਅੰਦਰੋਂ, ਅੱਗੇ ਗੁਰਦੁਆਰਾ ਸਾਹਿਬ ਆ ਜਾਂਦਾ ਜੀ ਇੱਥੋਂ। ਵਿੱਚੋਂ ਵਿੱਚੋਂ ਦੀ ਅੰਡਰਗਰਾਉਂਡ ਬਣਾਇਆ ਹੋਇਆ ਸਾਰਾ। ਆਹ ਗਰਮ ਗੁਫਾ ਨੂੰ ਰਾਹ ਜਾਂਦਾ ਜੀ। ਆਹ ਬਾਅਦ ਚ ਦਿਖਾਉਂਦੇ ਆ ਤੁਹਾਨੂੰ ਸਾਰਾ। ਕੱਲ੍ਹ ਨੂੰ ਸਵੇਰੇ ਟਾਈਮ ਨਾਲ ਨਿਕਲਾਂਗੇ, ਫਿਰ ਠੰਡੀ ਗੁਫਾ ਦੇਖਾਂਗੇ, ਨਾਲੇ ਖੀਰ ਗੰਗਾ ਕਹਿੰਦੇ ਉਰੇ, ਉਹ ਵੀ ਨੇੜੇ ਹੀ ਆ, ਪਰ ਥੋੜ੍ਹੀ ਟਰੈਕਿੰਗ ਆ ਕਿਉਂਕਿ ਪੈਦਲ ਜਾਣਾ ਪੈਂਦਾ ਉੱਥੇ। ਕੱਲ੍ਹ ਨੂੰ ਦਿਖਾਵਾਂਗੇ ਨਾਲੇ ਤੁਹਾਨੂੰ। ਤੇ ਚਲੋ ਮਿਲਦੇ ਆ ਜੀ ਅੱਗੇ। ਕੱਲ੍ਹ ਨੂੰ ਸਵੇਰੇ ਟਾਈਮ ਨਾਲ ਉੱਠਾਂਗੇ ਤੇ ਜਾਵਾਂਗੇ। ਚੱਲੇ ਹੁਣ ਇਸ਼ਨਾਨ ਕਰਨ ਜੀ। ਇਸ਼ਨਾਨ ਕਰਕੇ ਕਹਿੰਦੇ ਗਰਮ ਗਰਮ ਪਾਣੀ ਨਾਲ ਇਸ਼ਨਾਨ ਕਰੋ। ਪਾਣੀ ਗਰਮ ਲੱਗੂਗਾ ਕਿ ਨਹੀਂ? ਵਾਹਿਗੁਰੂ ਕਹਿ ਕੇ ਪਾਣੀ ਉੱਪਰ ਪਾ ਲੈਣਾ, ਠੀਕ ਆ? ਫੇਰ ਨਹੀਂ ਲੱਗਦਾ। ਡੁਬਕੀ ਮਾਰਨੀ ਆ। ਲੋ ਜੀ, ਸਰੋਵਰ ਦੇ ਦਰਸ਼ਨ ਕਰੋ ਜੀ। ਪੂਰਾ ਗਰਮ ਆ ਜਿਹੜਾ ਸਰੋਵਰ ਦਾ ਪਾਣੀ ਆ। ਉਹ ਸਾਹਮਣੇ ਠੰਡਾ ਪਾਣੀ ਮਿਕਸ ਹੋ ਰਿਹਾ, ਨਹੀਂ ਤਾਂ ਬਹੁਤ ਜ਼ਿਆਦਾ ਗਰਮ ਆ। ਇਹਦੇ ਵਿੱਚ ਰੋਟੀ ਵੀ ਕਹਿੰਦੇ ਫੁੱਲ ਸਕਦੀ ਆ, ਇੰਨਾ ਮਤਲਬ ਗਰਮ ਪਾਣੀ ਆ। ਛੋਲੇ ਉਬਲ ਜਾਂਦੇ ਨੇ ਇਹਦੇ ਵਿੱਚ। ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਫਿਰ। ਹਾਂਜੀ, ਇਸ਼ਨਾਨ ਕਰਨ ਲੱਗੇ ਆ? ਚਲੋ ਫਿਰ ਕਰੋ। ਪੂਰਾ ਗਰਮ ਆ। ਗਰਮ ਆ, ਪੂਰਾ ਗਰਮ ਆ ਕਹਿੰਦੇ ਜੀ ਪਾਣੀ। ਆਹ ਦੇਖੋ, ਇੱਥੋਂ ਦਾ ਗਰਮ ਪਾਣੀ, ਇੱਥੇ ਨਾਲ ਹੀ ਠੰਡਾ ਆਉਂਦਾ, ਇੱਥੇ ਨਾਲ ਹੀ ਭਾਫਾਂ ਛੱਡਦਾ ਪਾਣੀ। ਦੇਖੋ ਕਿੰਨਾ ਪੂਰਾ ਗਰਮ ਆ। ਇੱਧਰ ਬੈਕ ਸਾਈਡ ਤੇ ਹੈਗਾ ਮੰਦਿਰ ਬਣਿਆ ਹੋਇਆ ਜੀ। ਇਸ਼ਨਾਨ ਕਰ ਲਿਆ, ਬੜਾ ਮਜ਼ਾ ਆਇਆ ਇਸ਼ਨਾਨ ਕਰਕੇ, ਐ ਸਰੀਰ ਖੁੱਲ ਗਿਆ ਪੂਰਾ ਗਰਮ ਗਰਮ ਪਾਣੀ ਨਾਲ। ਚਲੋ ਜੀ, ਅਸੀਂ ਇਸ਼ਨਾਨ ਕਰਕੇ ਹੁਣ ਪ੍ਰਸਾਦਾ ਪਾਣੀ ਛਕਾਂਗੇ, ਨਾਲੇ ਦਰਬਾਰ ਸਾਹਿਬ ਮੱਥਾ ਟੇਕਾਂਗੇ। ਤੁਹਾਨੂੰ ਬਾਕੀ ਦਰਸ਼ਨ ਕਰਾਉਂਦੇ ਹਾਂ ਅੱਗੇ, ਅੱਗੇ ਅੱਗੇ ਜਾਂਦੇ ਹਾਂ, ਦਰਸ਼ਨ ਕਰਾਵਾਂਗੇ ਤੁਹਾਨੂੰ ਅੱਗੇ ਅੱਗੇ। ਹੋ ਗਿਆ ਤਿਆਰ ਇਸ਼ਨਾਨ ਕਰਕੇ, ਹੁਣ ਚੱਲੇ ਆ ਦਰਬਾਰ ਸਾਹਿਬ ਮੱਥਾ ਟੇਕਣ ਅੰਦਰ, ਤੇ ਫਿਰ ਪ੍ਰਸ਼ਾਦਾ ਛਕ ਕੇ ਥੋੜ੍ਹਾ ਜਿਹਾ ਇੱਥੇ ਘੁੰਮ ਕੇ ਫਿਰ ਸੋਵਾਂਗੇ। ਸਵੇਰੇ ਸਾਝਰੇ ਉੱਠ ਕੇ ਸਿੱਧਾ ਘੁੰਮਣ ਨਿਕਲਾਂਗੇ, ਟਰੈਕਿੰਗ ਕਰਨ। ਇੱਥੇ ਠੰਡੀ ਗੁਫਾ ਦੇਖਾਂਗੇ, ਨਾਲੇ ਇੱਥੇ ਖੀਰ ਗੰਗਾ ਪੈਂਦੀ ਆ, ਉਹ ਵੀ ਦੇਖ ਕੇ ਆਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਬਲੌਗ 'ਚ। ਪਰ ਜਿੰਨਾ ਜਿੰਨਾ ਅਸੀਂ ਹੁਣ ਦਰਸ਼ਨ ਮੇਲਾ ਕਰਾਂਗੇ, ਅੱਗੇ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ। ਲੰਗਰ ਦੀ ਸੇਵਾ ਚੱਲ ਰਹੀ ਹੈ, ਬੀਬੀਆਂ ਪ੍ਰਸ਼ਾਦੇ ਬਣਾਉਂਦੀਆਂ ਇੱਥੇ। ਆਪਣੀ ਸ਼ਰਧਾ ਨਾਲ ਸਾਰੇ ਸੇਵਾ ਕਰਨ ਉਰੇ ਵਧੀਆ ਤਰੀਕੇ ਨਾਲ। ਸਾਰੇ ਪੜ੍ਹ ਲਓ, ਇੱਥੇ ਇਤਿਹਾਸ ਲਿਖਿਆ ਹੋਇਆ।
ਇੱਥੇ ਮਤਲਬ ਦੋ ਤੀਰਥਾਂ ਦਾ ਉਹ ਸਥਾਨ ਮੰਨਿਆ ਜਾਂਦਾ ਹਿੰਦੂ ਧਰਮ ਦਾ, ਮਤਲਬ ਇੱਦਾਂ ਕਿ ਹਿੰਦੂ ਵੀਰ ਭਾਈਆਂ ਦਾ ਸ਼ਿਵ ਜੀ ਤੇ ਪਾਰਵਤੀ ਜੀ ਆਏ ਸੀ ਉਰੇ।
ਹਾਂਜੀ, ਇੱਥੇ ਮਤਲਬ ਸ਼ੰਕਰ ਭਗਵਾਨ ਜੀ ਨੇ ਪਾਰਵਤੀ ਜੀ ਦੇ ਨਾਲ 11,000 ਵਰਸ਼ ਤੱਕ ਤਪ ਕੀਤਾ ਸੀ ਇਸ ਸਥਾਨ ਤੇ।
ਅੱਛਾ, ਇੱਧਰ ਹੈਗਾ ਲੰਗਰ ਹਾਲ ਬਣਿਆ ਹੋਇਆ ਤੇ ਨਾਲ ਹੀ ਉੱਪਰ ਚੜ੍ਹ ਕੇ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਪ੍ਰਸ਼ਾਦਾ ਪਾਣੀ ਛਕ ਲਿਆ। ਇੱਥੇ ਜੀ ਦੇਖੋ ਚਾਹ ਵੀ ਆ ਜਿਹੜੀ ਨਾ ਭਾਫ ਨਾਲ ਤਿਆਰ ਹੁੰਦੀ ਆ, ਗਰਮ ਪਾਣੀ ਦੇ ਭਾਫ ਨਾਲ। ਕੋਈ ਚੁੱਲ੍ਹਾ ਨਹੀਂ ਬਾਲਿਆ ਗਿਆ, ਗਰਮ ਪਾਣੀ ਦੀ ਭਾਫ ਨਾਲ ਤਿਆਰ ਹੁੰਦੀ ਆ ਚਾਹ। ਦੇਖੋ ਕਿਵੇਂ ਮਸ਼ੀਨ ਤਿਆਰ ਕੀਤੀ ਗਈ, ਵਧੀਆ ਸਿਸਟਮ ਤਿਆਰ ਕੀਤਾ ਹੋਇਆ। ਗੁਰੂ ਦਾ ਅਤੂਟ ਲੰਗਰ ਵਰਤ ਰਿਹਾ ਪਹਾੜਾਂ ਦੇ ਵਿੱਚ ਵੀ ਤੇ ਸੰਗਤ ਛਕ ਰਹੀ ਹੈ। ਗੁਫਾ ਦੇ ਅੰਦਰ ਚੱਲੇ ਹਾਂ ਹੁਣ, ਅੰਦਰ ਦੇਖਦੇ ਜਾ ਕੇ ਕਿਵੇਂ ਹੈ ਗਰਮ ਗੁਫਾ। ਹੌਟ ਗਰਮ ਗੁਫਾ ਤੇ ਜਾਣ ਦਾ ਰਸਤਾ ਅੰਦਰ ਦੇਖੋ, ਐ ਵਿੱਚ ਵੜ ਕੇ ਜਾਣਾ ਪੈਂਦਾ ਅੰਦਰ ਗੁਫਾ ਦੇ। ਦੇਖੋ ਜੀ, ਪੂਰੀ ਗਰਮ ਹੈ, ਤਪਦਾ ਪੂਰਾ ਪੂਰਾ ਅੰਦਰੋਂ। ਪੂਰਾ ਗਰਮ ਆ। ਇਹ ਬਾਬਾ ਜੀ ਦਾ ਸਥਾਨ ਬਣਿਆ ਹੋਇਆ। ਦੇਖੋ, ਤਪ ਸਥਾਨ ਸੀ ਇਹਨਾਂ ਦਾ। ਗਰਮ ਇਸ ਟਾਈਮ ਗੁਫਾ ਅੰਦਰ ਪੂਰੀ, ਤੇ ਇੱਥੋਂ ਬਾਹਰ ਜਾਣ ਦਾ ਰਸਤਾ ਜੀ।
ਪੂਰਾ ਸੇਕ ਪੈ ਰਿਹਾ ਗਰਮ। ਆਜੋ, ਆਜੋ। ਅੱਛਾ, ਇਹ ਆਪਣੇ ਦੇਵਤਿਆਂ ਨੂੰ ਮੰਦਿਰ 'ਚ ਲੈ ਕੇ ਗਏ ਸੀ ਤੇ ਹੁਣ ਉੱਥੋਂ ਵਾਪਸ ਆ ਰਹੇ ਨੇ ਜੀ। ਤੇ ਇਹਨਾਂ ਦੇ ਪੈਰਾਂ 'ਚ ਦੇਖੋ, ਮਤਲਬ ਜਰਾਬਾਂ ਟਾਈਪ ਹੀ ਕੁਛ ਪਾਇਆ, ਬੂਟ ਨਹੀਂ ਪਾਉਂਦੇ ਹੈਗੇ। ਇੱਥੇ ਮਨੀਕਰਨ ਸਾਹਿਬ ਮੰਦਿਰ ਹੈ ਜੀ। ਹੁਣ ਇੱਧਰ ਦਰਸ਼ਨ ਕਰਨ ਚੱਲੇ ਗਏ ਮੰਦਿਰ 'ਚ। ਆਹ ਦੇਖੋ, ਇੱਥੋਂ ਆਹ ਛੋਲੇ ਬੰਦਾ ਵੇਚਦਾ, ਇਹਨਾਂ ਤੋਂ ਛੋਲੇ ਲੈਂਦੇ ਆ ਤੇ ਇਹਦੇ ਵਿੱਚ ਜੋ ਹੈ ਰੱਖ ਦਿੰਦੇ ਆ ਉਬਲਣ ਨੂੰ। ਇੱਥੇ ਉਬਲਦਾ ਜੀ। ਪੂਰਾ ਗਰਮ ਪਾਣੀ ਆ, ਪੂਰਾ ਉਬਾਲੇ ਮਾਰਦਾ, ਹਾਈ ਟੈਂਪਰੇਚਰ ਪੂਰਾ। ਉਹ ਉੱਧਰ ਵੀ ਸਰਦਾਰ ਸਾਹਿਬ ਖੜ੍ਹੇ ਆ। ਹਾਂ, ਇੱਥੇ ਬੰਨ੍ਹ ਦਈਏ।
ਕਿਸੇ ਦਾ ਬੰਨ੍ਹਿਆ ਹੋਇਆ। ਉਹ ਦਿੱਤਾ ਹੀ।
ਉਹਦਾ ਪੁੱਤ ਹੈਗਾ ਹੀ ਆ ਫਿਰ ਹੁਣ।
ਇੱਥੇ ਲਾ ਹੱਥ।
ਇਹ ਜੇ ਤਾਂ ਘਰੇ ਲੈ ਕੇ ਜਾਣੇ ਆ, ਫਿਰ ਤਾਂ 15 ਮਿੰਟ, ਜੇ ਉਰੇ ਹੀ ਖਾਣੇ ਆ ਫਿਰ ਅੱਧਾ ਘੰਟਾ ਕਹਿੰਦੇ ਰੱਖਣੇ ਪੈਂਦੇ ਆ।
ਮੈਂ 15 ਮਿੰਟ ਰੱਖੀਂ।
ਅੰਦਰ ਦਰਸ਼ਨ ਕਰਨ ਦੇ ਜੀ। ਚੈੱਕ ਵਿਊ ਆ ਮੰਦਿਰ ਕੋਲੋਂ ਜੋ ਦਿਖਦਾ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਮੰਦਿਰ, ਜਮੀ ਨਾਲ ਹੀ ਲੱਗਦਾ। ਪਾਣੀ ਦਾ ਬਹਾਅ ਦੇਖੋ ਕਿੰਨਾ ਤੇਜ਼ ਆ, ਪੂਰਾ ਤੇਜ਼ ਬਹਾਅ। ਜੀ ਰੱਖੇ ਆ ਜੀ ਬਣਾਉਣ ਨੂੰ, ਉਬਾਲਣ ਨੂੰ। ਤੇ ਆਹ ਸਾਡੇ ਛੋਲੇ ਹੁਣ ਹੋ ਰਹੇ ਆ ਗਰਮ, ਉਬਲ ਜਾਣਗੇ ਜਦ ਨੂੰ। ਆਹ ਸਬਜ਼ੀਆਂ ਰੱਖੀਆਂ ਬਣਨ ਨੂੰ, ਪੂਰਾ ਉਬਲਦਾ ਪਾਣੀ। ਰਾਤ ਨੂੰ ਠੰਡ ਹੋ ਜਾਂਦੀ ਉਰੇ, ਜਾਣੀ ਕੋਟੀ ਕੂਟੀ ਪਾਉਣ ਵਾਲਾ ਮਾਹੌਲ ਜਿਹਾ ਹੈਗਾ, ਥੋੜ੍ਹੀ ਠੰਡ ਹੈਗੀ ਆ ਰਾਤ ਨੂੰ। ਉਹ ਅੰਦਰ ਮਾਰਕੀਟ ਦਾ ਠੀਕ ਜਿਹਾ ਲੱਗਿਆ, ਜਦੋਂ ਬਾਹਰ ਜਿਹੇ ਆਏ ਆ ਇੱਥੇ ਖੁੱਲ੍ਹੇ ਜਿਹੇ ਮੈਦਾਨ 'ਚ, ਤੇ ਮਤਲਬ ਉਰੇ ਠੰਡ ਲੱਗਣ ਲੱਗ ਗਈ, ਕਿਉਂਕਿ ਨਾਲ ਹੀ ਪਾਣੀ ਵਗਦਾ, ਇੱਕ ਮੌਸਮ ਵੀ ਥੋੜ੍ਹਾ ਠੰਡਾ ਵਾ, ਉਹਦੇ ਕਰਕੇ ਠੰਡ ਲੱਗਦੀ ਆ ਥੋੜ੍ਹੀ ਥੋੜ੍ਹੀ। ਮੰਦਿਰ ਦੇਖੋ, ਲੱਕੜ ਦਾ ਹੀ ਬਣਾਇਆ ਸਾਰਾ।
ਲਓ ਜੀ, ਅੱਜ ਦੇ vlog ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਬਾਕੀ ਤੁਹਾਨੂੰ ਅਗਲੇ vlog 'ਚ ਦਿਖਾਉਂਦੇ ਹਾਂ ਜੀ।